ਹਾਂਜੀ ਬਾਈ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਘੈਂਟ ਨੇ? ਤੇ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਆ ਗਏ ਆਪਾਂ ਇੱਧਰਲੇ ਘਰੇ, ਲਾਈਟਾਂ ਕਰੀਏ ਬੰਦ। ਪਹਿਲਾ ਨੰਬਰ ਆਪਣਾ ਲਾਈਟਾਂ ਦਾ ਹੁੰਦਾ ਤੇ ਦੂਜਾ ਬਈ ਆਪਾਂ ਪੰਜ ਜਾਨਵਰ ਉਡਾਉਣੇ ਆ। ਅੱਜ ਦੇਖਦੇ ਹਾਂ ਜੁਰਕਾ ਡੱਬੇ ਡੁੱਬੇ ਵਰਗਿਆਂ ਦਾ। ਪਹਿਲਾਂ ਛਾਤਰੀ ਤੇ ਬਿਠਾਵਾਂਗੇ, ਛਾਤਰੀ ਤੋਂ ਫੇਰ ਉਡਾਵਾਂਗੇ। ਝਾੜ ਜੇ ਚ ਵਾਲੇ ਹੋ ਰਹੇ ਨੇ ਯਾਰ ਜਾਨਵਰ। ਤੇ ਉਹਨੂੰ ਕੱਲ੍ਹ ਮਿਸਤਰੀ ਨੂੰ ਵੀ ਫੋਨ ਕਰਿਆ ਸੀ ਆ ਟਾਕੀ ਵਾਲੇ ਨੂੰ, ਸਮਾਨ ਧਰਿਆ ਪਿਆ। ਉਹ ਕਹਿੰਦਾ ਯਾਰ ਕੱਲ੍ਹ ਨੂੰ ਬਣਾ ਦੂੰਗਾ ਜਾਂ ਸ਼ਾਮ ਨੂੰ ਬਣਾ ਦੂੰਗਾ, ਐਂ ਜੇ ਕਰੀ ਜਾਂਦਾ। ਮੈਨੂੰ ਐਂ ਹੋ ਰਿਹਾ ਬੱਚੇ ਵੱਡੇ ਹੋ ਰਹੇ ਨੇ, ਜੇ ਬਦਲ ਕੇ ਹੋ ਜੇ ਤਾਂ ਬੜਾ ਵਧੀਆ। ਇੱਧਰੋਂ ਆਪਾਂ ਉਡਾਉਣੇ ਨੇ ਪੰਜ, ਇੱਕ ਕਾਲ ਅੱਖੀ ਉਡਾਵਾਂਗੇ। ਤੇ ਚੱਲ ਇਹਨਾਂ ਨੂੰ ਕੱਢ ਲਈਏ ਬਈ, ਛਾਤਰੀ ਤੇ ਬਿਠਾਵਾਂਗੇ ਸਾਰਿਆਂ ਨੂੰ ਪਹਿਲਾਂ ਤਾਂ, ਫੇਰ ਉਡਾਵਾਂਗੇ। ਪਹਿਲਾਂ ਇਹਨੂੰ ਕੱਢ ਬਾਹਰੇ ਹਰੇ ਪੱਲੇ ਵਾਲੇ ਨੂੰ। Kabootar ਘੈਂਟ ਬਣ ਗਏ। ਚੱਕੋ ਜੀ, ਇਹਦਾ ਬਹਿ ਗਿਆ ਜਾ ਕੇ ਛਤਰੀ ਤੇ। ਹੁਣ ਕੱਢੀਏ ਡੱਬਾ ਜਾਂ ਚੱਲ ਲਾਲ ਕੱਢ ਲੈਂਦੇ ਆ। ਪੋਟੇ 'ਚ ਕੁਛ ਨਹੀਂ ਬਾਈ, ਜਮਾਂ ਖਾਲੀ ਨੇ ਪੋਟੇ। ਗਿਆ ਲਾਲ ਜਿਹਾ ਵੀ। ਚੱਲ ਹੁਣ ਫਿਰ ਡੱਬਾ ਹੀ ਕੱਢ। ਡੱਬਾ ਅੱਗੇ ਰੱਖ ਲੈ। ਚੱਕ ਬਈ, ਡੱਬਾ ਵੀ ਗਿਆ। ਹੁਣ ਇਹਨਾਂ ਚੋਂ ਕਿਹੜਾ ਮਰਜ਼ੀ ਕੱਢ ਦਈਏ, ਹੁਣ ਇਹਨਾਂ ਦਾ ਕੋਈ ਚੱਕਰ ਨਹੀਂ। ਲਓ ਬਈ, ਉਹ ਆਪਣਾ ਕਾਲ ਅੱਖ ਲਾਸਟ। ਆ ਕਬੂਤਰ ਹੀ ਨਹੀਂ ਪਤਾ ਕਿਹਦਾ। ਤੇ ਹੁਣ ਇੱਕ ਕਾਲ ਅੱਖੀ ਵੀ ਉਡਾਉਣੀ ਆ। ਇਹ ਤਾਂ ਕਰ ਦਈਏ ਖੁੱਡਾ ਬੰਦ। ਇਹਦਾ ਹੋ ਗਿਆ ਜਮਾ ਓਕੇ। ਆਪਾਂ ਇੱਧਰੋਂ ਕਾਲ ਅੱਖੀ ਕੱਢ ਦਈਏ। Kabootar ਆਪਾਂ ਉਡਾਉਣੇ ਨੇ ਅੱਜ ਕਈ, ਐਵੇਂ ਚੱਲ ਫਿਰ ਆਉਣਗੇ ਯਾਰ ਐਤਵਾਰ। ਛੁੱਟੀ ਆਪਾਂ ਨੂੰ ਬਈ, ਬੱਚੇ ਬੁੱਚੇ ਵੀ ਕੱਢਾਂਗੇ ਫਿਰ ਆਪਾਂ। ਮੈਨੂੰ ਐਂ ਲੱਗਦਾ ਵੀ ਆਪਣਾ ਬੱਚਾ ਵੀ ਠੀਕ ਹੈ। ਇੱਕ ਬੱਚਾ ਆਪਣਾ ਸਿੱਕਾ ਜਿਹਾ ਲੱਗ ਗਿਆ ਸੀ ਜਿਹੜਾ ਮਾਰਨ ਆ ਬੈਠਾ।
ਲੈ, ਇਹ ਵੀ ਕੱਢਤੀ ਚੱਕ। ਇਸ ਤੋਂ ਬਾਅਦ ਆਪਾਂ ਹੋਰ ਕਿਹੜਾ ਕੱਢਣਾ ਸੀ? ਆਹ ਤਾਂ ਚਿੱਟੀਆਂ ਦਾ ਕੱਢ ਦਿੰਦੇ ਹਾਂ। ਛਤਰੀ ਤੇ ਬੈਠੋ ਇਹਦਾ। ਲਓ ਬਾਈ, ਪੰਜ ਛੇ ਕਬੂਤਰ ਆਪਾਂ ਕੱਢਤੇ। ਆਪਣਾ ਡੱਬਾ ਕਾਲ ਅੱਖੀ ਨਾਲ ਫਿਰਦਾ, ਫਿਰ ਲੈਣ ਦੇ ਇਹਨੂੰ। ਉਹ ਬਾਗੀ ਉਹ ਫਿਰਦੇ ਨੇ ਆਪਣੇ ਚਾਰੇ ਪੰਜੇ ਜਾਨਵਰ ਸਾਰੇ ਆਪਣੇ ਫਿਰਦੇ ਨੇ, ਕੋਈ ਡਾਊਟ ਨਹੀਂ। ਆ ਚੀਨਾ ਜਿਹਾ ਵੀ ਕੱਢ ਦਿੰਦੇ ਆ ਬਾਹਰੇ, ਛਤਰੀ ਤੇ ਬੈਠਾ ਰਹੂ। ਚੱਕ ਬਈ। ਡਾਡੇ ਕਿੰਨਾ ਕੰਮ ਕਰ ਰੱਖੇ ਇਹਨਾਂ ਨੇ, ਚੱਲ ਦੇਖਦੇ ਆ। ਬਸ ਬਈ, ਬੱਚੇ ਕੱਢ ਦਿੰਦੇ ਆ ਬਾਹਰੇ, ਫਿਰ ਖੁੱਡੇ ਦੀ ਸਫਾਈ ਕਰਦੇ ਆ। ਬੱਚਾ ਬਿਠਾਵਾਂਗੇ ਛਤਰੀ ਤੇ, ਬਾਕੀ ਬੱਚੇ ਉਡਾਰੀਆਂ ਮਾਰ ਮਾਰ ਆਪੇ ਬੈਠਣਗੇ ਬਈ, ਕੋਈ ਚੱਕਰ ਨਹੀਂ। ਐਂ ਡਰਦੇ ਨੇ ਯਾਰ। ਉਹਨੇ ਮਾਰਤਾ ਸਿੱਕਾ, ਨਹੀਂ ਸਿੱਕਾ ਮਾਰ ਕਰੇਗਾ ਲਾਲ। ਬਹੁਤ ਤੜਫੜ ਕਰਦਾ। ਇੰਨੀ ਤਾਂ ਬੱਚੇ ਨੂੰ ਹੀ ਨਹੀਂ ਕਰਨੀ ਚਾਹੀਦੀ ਜਿੰਨੀ ਇਹ ਤੜਫੜ ਕਰਦਾ। ਚੱਕੋ ਬਈ, ਬੱਚੇ ਕੱਢਤੇ ਸਾਰੇ। ਬਸ ਹੁਣ ਤਾਂ ਉਹ ਜੋੜੀ ਜਿਹੀ ਰਹਿ ਗਈ, ਚਲੋ ਉਹਨੂੰ ਬੈਠੇ ਰਹਿਣ ਦੇ ਅੰਦਰ। ਲਓ ਬਈ, ਆਪਣੇ ਕਬੂਤਰ ਉੱਡੇ ਫਿਰਦੇ ਨੇ, ਇਹਨਾਂ ਨੇ ਉੱਡਣਾ ਸੀਗਾ। ਤੇ ਬਾਕੀ ਆਪਣੇ ਆਪ ਫਿਰਦੇ ਨੇ, ਛਤਰੀ ਤਾਂ ਚੱਕਦੇ ਨੇ। ਖੁੱਡ ਦੀ ਸਫਾਈ ਕਰਦੀ ਬਈ ਹੁਣ ਬਸ। ਇਹ ਦੇਖਦੇ ਹਾਂ ਕੀ ਬਣਨਾ ਚਾਹੀਦਾ।
ਦਾਣੇ ਪਾਈਏ ਤੇ ਬੱਚੇ ਮੈਂ ਲਾ ਲਏ ਥੱਲੇ ਬਈ, ਬਾਕੀ ਬੋਦੀ ਵਾਲੀ ਆਪਣੀ ਚੇਤਲੀ ਚਿੱਟੀਆਂ ਦਾ ਉਹ ਮੈਂ ਤਾਹਾਂ ਚਾੜ ਤੇ। ਆ ਲਓ ਭਾਈ ਛਕੋ ਦਾਣੇ। ਬੱਚੇ ਬੱਚੇ ਨੇ ਥੱਲੇ ਇਕੱਲੇ, ਇੱਕ ਚਿੱਟੀਆਂ ਦੇ, ਇੱਕ ਉਹ ਇੱਕ ਯਾਰ Kabootar ਉੜ ਗਿਆ ਖੱਟੀਆਂ ਦਾ, ਉਹ ਹੈਪੀ ਦੇ ਬਹਿੰਦਾ, ਹੈਪੀ ਦੇ ਬਹਿ ਜੂਗਾ। ਚਲੋ ਉਹ ਤਾਂ ਫਿਰ ਉੜਿਆ ਫਿਰਦਾ, ਮੈਨੂੰ ਲੱਗਦਾ ਕਿੱਥੇ ਫਿਰਦਾ, ਬਹਿ ਗਿਆ ਹੈਪੀ ਦੇ ਯਾਰ ਉਹ ਤਾਂ, ਜਿੱਥੇ ਤੱਕ ਮੈਨੂੰ ਲੱਗਦਾ। ਤੇ ਦਾਣੇ ਆਪਾਂ ਇਹਨਾਂ ਨੂੰ ਰੱਖ ਤੇ ਬੱਚਿਆਂ ਨੂੰ, ਆਪੇ ਖਾ ਲੈਣਗੇ ਬੱਚੇ। ਵਿੱਚ ਕਾਲ ਅੱਖੀ ਬੈਠੀ ਆ ਆਪਣੀ। ਤੇ ਯਾਰ ਇੱਟਾਂ ਜਿਹੀਆਂ ਬੱਬੇ ਜਮੀ ਨਿਕਲਣ ਵਾਲਾ ਕੰਮ ਤਾਂ ਸੱਟ ਮਾਰਨੀ ਆ। ਕਿਸੇ ਦੇ ਆਪਣੇ ਬੱਚਿਆਂ ਬੁੱਚੇ ਦੇ ਸੱਟ ਵਾਲਾ ਕੰਮ ਹੋ ਰਿਹਾ ਸੀ। ਬਾਕੀ ਬੱਚੇ ਆਪਣੇ ਆ ਫਿਰਦੇ ਨੇ ਉੜੇ ਪੰਜੇ, ਚਾਰ ਨੇ ਹੱਥ, ਪੰਜਵਾਂ ਤਾਂ ਹੈਪੀ ਦੇ ਆ। ਆਪਣੇ ਤਾਂ ਚਾਰ ਹੀ ਨੇ ਆਪਣੇ। ਹਾਂ, ਆਪਣੇ ਚਾਰ ਹੀ ਨੇ, ਹਰੇ ਪੱਲੇ ਵਾਲਾ, ਲਾਲ ਦਾ ਭਾਈ ਤੇ ਕਾਲ ਅੱਖਾਂ ਤੇ ਖੱਟੀਆਂ ਦੀ ਪੱਠੀ। ਆਪਣੇ ਚਾਰ ਹੀ ਨੇ, ਪੰਜਵਾਂ ਹੈਪੀ ਦਾ। ਕੀ ਕਹਿੰਦਾ ਇਹ ਪੁੱਤ ਆ। ਚਲ ਹਵਾ ਜੀ ਲੱਗ ਗਈ ਯਾਰ ਸਾਰੇ ਕਬੂਤਰਾਂ ਨੂੰ, ਵਧੀਆ ਜ਼ਰੂਰੀ ਆ। ਤਾਂ ਕਰਕੇ ਚੱਲ ਮੈਂ ਗੇਟ ਲਾ ਦਾਂ ਤੇ Kabootar ਫੜ ਲਿਆਵਾਂ। ਦਾਣੇ ਇਹਨਾਂ ਨੇ ਖਾਣੇ ਹੋਣਗੇ ਖਾ ਲੈਣਗੇ, ਨਹੀਂ ਖਾਣੇ ਹੋਣਗੇ ਨਾ ਖਾਣਗੇ, ਉਹ ਇਹਨਾਂ ਦੀ ਮਰਜ਼ੀ ਆ। ਆਹ ਤੇਰੀ ਆਪਣੀ ਲਾਈਫ ਹੀ ਆ। ਤੇ ਆਹ ਕਬੂਤਰੀ ਉਹਦੀ ਆ, ਦੀਪ ਦੀ ਆ। ਤਾਂ ਮੈਂ ਹੁਣੀ ਸੱਚ ਦੀਪ ਨੂੰ ਬਈ ਆਪਾਂ ਰੋਜ਼ਾ ਦੇ ਆਏ ਆਪਣਾ ਜਿਹੜਾ ਦੇਣਾ ਸੀ ਇਹਨੂੰ, ਉਹਦਾ Kabootar ਉਹ ਇੱਕ ਹੋਰ ਵੀ ਕਹਿੰਦੇ ਮੈਨੂੰ ਦੇਣ ਨੂੰ ਚਿੱਟੀਆਂ ਦਾ, ਪਰ ਉਹ ਮੈਂ ਲਿਆਂਦਾ ਨਹੀਂ। ਮੈਂ ਚੱਲ ਫੇਰ ਦੇਖਾਂਗੇ, ਤਾਂ ਕਰਕੇ। ਲਓ ਬਈ ਇਹਦੀ ਪੂੰਛ ਨਿਕਲ ਗਈ ਯਾਰ ਬੋਦੀ ਵਾਲੀ ਦੀ ਮੈਥੋਂ ਫੜਨ ਲੱਗੇ। ਤੇ ਸਾਰੇ Kabootar ਬਈ ਆਪਾਂ ਲਾ ਤੇ ਥੱਲੇ, ਬੱਚੇ ਬੁੱਚੇ ਲਾ ਕੇ ਸਾਰੇ ਭੜਕਾ ਭੜਕੂ ਲਾ ਕੇ ਸਾਰੇ ਓਕੇ ਕਰਕੇ ਜਮਾਂ ਸਾਰੇ ਥੱਲੇ ਕਰ ਲਏ ਆਪਾਂ ਇੱਕ ਵਾਰ। ਤੇ ਹੁਣ ਇਹਨੂੰ ਦਾਣੇ ਦੂਣੇ ਖਾ ਲੈਣ ਦੇ। ਥੱਲੇ ਨੂੰ ਪਾਵਾਂਗੇ ਛੋਲੇ। ਬੋਦੀ ਵਾਲੀ ਖਾਈ ਜਾਂਦੀ ਆ, ਬੋਦੀ ਵਾਲੀ ਨੂੰ ਖਾ ਲੈਣ ਥੋੜੇ ਬਹੁਤੇ ਕਿਹੜੇ ਖਾਊਗੀ ਬਸ। ਬਾਕੀ ਆਪਾਂ ਛੋਲੇ ਪਾਵਾਂਗੇ ਇਹਨਾਂ ਸਾਰਿਆਂ ਨੂੰ। ਬਾ ਉੱਡ ਆਏ ਜਿਹੜੇ ਉੱਡਣੇ ਦੀ, ਕੋਈ ਚੱਕਰ ਨਹੀਂ ਆਪਾਂ ਨੂੰ ਇੰਨਾ, ਆਪਾਂ ਉਡਾਉਣ ਵਾਲੇ ਆ ਐਡੇ। ਤੇ ਬਸ ਇਹਨੂੰ ਦਾਣੇ ਦੂਣੇ ਖਾ ਕੇ ਬੰਦ ਕਰ ਦਾਂਗੇ ਬਈ।
ਰੱਜ ਰਹਿਣ ਦੇ ਦਾਣੇ ਦੂਣੇ ਨਾਲ ਇਹਨਾਂ ਨੂੰ। ਹੁਣ ਇਹਦੇ ਛੋਲੇ ਪਾਉਣੇ, ਛੋਲੇ ਖਾਓ, ਛੋਲੇ ਖਵਾਵਾਂਗੇ ਇਹਨਾਂ ਨੂੰ। 12 ਵੱਜ ਗਏ ਪੂਰੇ। ਬਹੁਤ ਠੰਡਾ ਦਿਨ ਆ ਬਈ, ਹੁਣ ਤਾਂ ਬਾਹਲਾ ਠੰਡਾ ਦਿਨ ਆ, ਹੁਣ ਤਾਂ ਕਬੂਤਰ ਉੱਡੀ ਜਾਂਦੇ ਰਹਿੰਦੇ ਨੇ। ਪਰ ਆਪਾਂ ਨੂੰ ਕੋਈ ਉਹ ਚੱਸ ਨਹੀਂ ਹੈਗੀ ਆਪਾਂ ਨੂੰ ਨਾ ਜਾਨਵਰਾਂ ਦੀ, ਐਵੇਂ ਵੀ ਆਪਾਂ ਐਂ ਉਡਾ ਦਈਏ, ਐਂ ਉਡਾ ਦਈਏ, ਕੋਈ ਚੱਕਰ ਹੀ ਨਹੀਂ ਆਪਾਂ ਨੂੰ ਐਡਾ। ਚੱਕ ਬਈ, ਇਹਨਾਂ ਨੇ ਖਾ ਲਏ ਦਾਣੇ, ਹੁਣ ਇਹਨਾਂ ਨੂੰ ਪਾਵਾਂਗੇ ਆਥਣੇ। ਮੂੰਗੀ ਖਾ ਲਈ ਬੱਚਿਆਂ ਨੇ ਪਹਿਲਾਂ, ਬੱਚਿਆਂ ਨੂੰ ਮੂੰਗੀ ਧਰੀ ਸੀ ਬਈ, ਮੂੰਗੀ ਖਾ ਲਈ ਬੱਚਿਆਂ ਨੇ। ਤੇ ਹੁਣ ਆਪਾਂ ਛੋਲੇ ਪਾ ਦਈਏ ਯਾਰ। ਇੱਕ ਮਿੰਟ ਨੂੰ ਮਾੜਾ ਜਿਹਾ ਕਰਕੇ ਸੈੱਟ। ਲਓ ਬਾਈ, ਤਾਂ ਬਾਹਲੇ ਨੇ, ਇੰਨੇ ਤਾਂ ਖਾਂਦੇ ਵੀ ਨਹੀਂ ਹੈਗੇ। ਮੈਂ ਖੁੱਡਾ ਚੈੱਕ ਕਰੋ ਪਹਿਲਾਂ ਤਾਂ ਬਾਈ, ਖੁੱਡੇ ਦੀ ਸਫਾਈ। ਦੋਨੇ ਖੁੱਡੇ ਸਾਫ਼ ਕਰਨੇ, ਉੱਧਰਲਾ ਵੀ ਕਰਿਆ, ਇੱਧਰਲਾ ਵੀ ਕਰਿਆ। ਸਫਾਈ ਚੈੱਕ ਕਰੋ ਖੁੱਡੇ ਦੀ, ਇੱਕ ਨੰਬਰ ਆ। ਹੁਣ ਨਾ ਪਾਣੀ ਪਾ ਲਈਏ, ਪਾਣੀ ਭਰ ਕੇ ਇਹਨੂੰ। ਖਾਸਾ ਪੈ ਜਾਂਦਾ ਪਾਣੀ। ਲਓ ਜੀ, ਪਾਣੀ ਵੀ ਭਰ ਲਿਆ। ਇਹ ਚੱਕੋ ਭਾਈ, ਪਾਣੀ ਪੀਓ, ਛੋਲੇ ਖਾਓ ਰੱਜ ਕੇ, ਕੋਈ ਚੱਕਰ ਨਹੀਂ। ਉਹ ਕਬੂਤਰ ਲਾਉਣਾ ਹੁਣ, ਉਹ ਜਾਂਦਾ ਜਿਹੜਾ ਪਰ ਉਹਨਾਂ ਲੰਡੀ ਨਾਲ, ਲੰਡੀ ਕਬੂਤਰੀ ਨਾਲ ਆਪਣੀ। ਓਕੇ ਰਿਪੋਰਟ ਆ ਬਾਈ। ਤੇ ਹੁਣ ਬਸ ਸ਼ਾਮ ਸੂਮ ਨੂੰ ਦੇਖਦੇ ਹਾਂ ਕਿ ਜਦੋਂ ਕੱਢਣੇ ਨੇ ਕਬੂਤਰ ਆ ਕੇ ਵੀ ਕੀ ਗੱਲਬਾਤ ਆ ਹਨਾ। ਜਮਾ ਓਕੇ ਆ ਸਿਸਟਮ। ਤੇ ਛੋਲੇ ਇਹਨਾਂ ਨੇ ਖਾ ਲਏ, ਹੁਣ ਆਪਾਂ ਛੋਲੇ ਇਹਨਾਂ ਦੇ ਚੱਕ ਦਾਂਗੇ ਬਸ। ਬਾਕੀ ਜਾਨਵਰ ਓਕੇ ਨੇ ਜਮਾਂ ਹੁਣ।
ਸ਼ਾਮ ਨੂੰ ਕਰਦੇ ਆਂ ਬਈ ਵੀਡੀਓ ਕੰਟੀਨਿਊ ਹੁਣ। ਸ਼ਾਮ ਦਾ ਟਾਈਮ ਹੋ ਗਿਆ ਬਾਈ ਤੇ ਆਪਾਂ ਆ ਗਏ ਇੱਧਰ। ਕੋਟ ਵੀ ਪਿਆ ਹਲੇ ਆਪਣਾ। ਲਾਈਟ ਯਾਰ ਹੈ ਨਹੀਂ ਹੁਣ, ਟੂਟੀ ਪਾਣੀ ਦਾ ਚੱਕਰ ਪਊਗਾ ਯਾਰ। ਚੱਲ ਕੋਈ ਨਾ, ਦੇਖਦੇ ਆਂ ਫਿਰ ਕੀ ਚੱਕਰ ਪੈਂਦਾ। ਬੋਦੀ ਵਾਲੀ ਲੰਡੀ ਹੋ ਗਈ, ਮੈਥੋਂ ਪੂੰਛ ਨਿਕਲ ਗਈ ਸਾਰੀ ਉਹਦੀ ਬੋਦੀ ਵਾਲੀ। ਦਾਣੇ ਪਾਈਏ ਪਹਿਲਾਂ ਟਾਈਮ ਨਾਲ ਯਾਰ। ਚੱਕ ਬਈ, ਇਹ ਥੋੜ੍ਹੀ ਜਿਹੀ ਪਾ ਦਈਏ ਨਾਲ ਮੂੰਗੀ। ਚੱਕੋ ਭਾਈ, ਆਹ ਖੁਰਾਕ ਹੈ ਇਹਨਾਂ ਦੀ ਕਬੂਤਰਾਂ ਦੀ। ਇਹ ਲਓ ਭਾਈ, ਖਾਓ। ਦੇਖਦੇ ਹਾਂ ਅੱਜ ਕਹਿੰਦਾ ਸੀ ਮਿਸਤਰੀ ਆਥਣੇ, ਕਹਿੰਦਾ 5 ਕੁ ਵਜੇ ਬਾਈ ਕਰ ਦੂੰਗਾ ਕੰਮ। ਜੇ ਚੱਲ 5 ਵਜੇ ਕਰ ਦੇ ਤਾਂ ਬਾਹਲਾ ਵਧੀਆ ਯਾਰ। ਦਾਣੇ ਇਹਨਾਂ ਨੂੰ ਦਿੱਤੇ ਪਾ, ਪਾਣੀ ਵੀ ਭਰਦਾ। ਪਾਣੀ ਪਿਆ ਉਰੀ ਪਿਆ, ਸ਼ੁਕਰ ਆ। ਤੁਹਾਡੀ ਐਂ ਕੰਮ ਖਰਾਬ ਹੁੰਦਾ ਇੱਕ ਤਾਂ। ਚੱਲ ਡੋਲ ਤਾਂ ਕੋਈ ਗੱਲ ਨਹੀਂ, ਉਹ ਡੁੱਲੇ ਹੋਏ ਖਾ ਲੈਣਗੇ ਸਾਰੇ। ਚੱਕੋ ਬਾਈ। ਬਸ ਬਾਕੀ ਦੇ ਵਿੱਚ ਥੋੜ੍ਹੀ ਜਿਹੀ ਪਾ ਕੇ ਉਹਨਾਂ ਨੂੰ ਧਰ ਦਾਂਗੇ ਕਣਕ ਵੱਡਿਆਂ ਨੂੰ। ਇੰਨੀ ਕੁ। ਵੱਡੇ ਕਿਹੜਾ ਬਾਹਲੀ ਖਾਣਗੇ ਕੁਝ। ਇਹ ਲਓ ਭਾਈ, ਚੱਕੋ, ਇਹਨਾਂ ਦਾ ਕਰਤਾ ਕੰਮ ਡਨ। ਖਾਈ ਜਾਂਦੇ ਨੇ, ਖਾ ਲੈਣ ਦੇ। ਆਹ ਦੇ ਲੰਡੋ ਆਪਣੀ ਪੂੰਛ ਵਿਚਾਰੀ ਦੀ ਨਿਕਲ ਗਈ ਆ। ਮੈਥੋਂ ਹੀ ਝੂਟਾ ਜਿਹਾ ਖਾ ਫਰਜੇ ਮਾਰੀ ਗਈ, ਉਹ ਨਿਕਲ ਗਈ ਸਾਰੀ। ਚੱਲ ਕੋਈ ਨਾ, ਨਵੀਂ ਆ ਜੂ, ਵੀ ਬੇਕਾਰ ਜਿਹੀ ਹੋ ਰਹੀ ਤੀ ਪੂੰਛ ਇਹਦੀ। ਕੁਛ ਕੰਮ ਤਾਂ ਪਹਿਲਾਂ ਹੀ ਕੱਢਤੇ ਸੀ ਮੈਂ ਕੁਛ, ਚੱਲ ਹੁਣ ਨਿਕਲ ਕੇ ਆ ਜੂਗੀ ਨਵੀਂ, ਕੋਈ ਚੱਕਰ ਨਹੀਂ। ਬੱਚਾ ਯਾਰ ਸੈੱਟ ਨਹੀਂ ਹੋਇਆ, ਪਤਾ ਨਹੀਂ ਕੀ ਚੱਕਰ ਆ, ਮਾਰੀ ਜਾਂਦਾ ਸਿੱਕਾਂ ਜੀ।
ਇਹਨਾਂ ਦਾ ਵੀ ਦੇਖੀਏ ਸਮਾਚਾਰ ਕੀ ਹੈ। ਪਾਣੀ ਇਹਨਾਂ ਦਾ ਵੀ ਘੱਟ ਹੀ ਆ। ਪਾਣੀ ਇਹਨਾਂ ਨੂੰ ਵੀ ਕੇਰਾਂ ਭਰ ਦਈਏ, ਫਿਰ ਚੱਕ ਦਾਂਗੇ ਨਾ ਪਾਣੀ। ਫਿਰ ਪੀ ਪੂ ਲਿਆ ਇਹਨਾਂ ਨੇ ਸਾਰਿਆਂ। ਚੱਕੋ ਬਈ, ਖੰਭ ਕਬੂਤਰ ਝਾੜੇ ਚ ਨੇ ਯਾਰ, ਤਾਂ ਕਰਕੇ ਖੰਭ ਖੁੰਭ ਆ ਜਾਂਦੇ ਨੇ ਸਿਸਟਮ। ਉਹ ਇਹਨੂੰ ਧਰਦੀ ਹੈ ਯਾਰ। ਹਾਂ, ਉਹ ਤਾਂ ਬੱਚਾ ਉਡਾਉਣ ਵਾਲਾ ਹੋ ਗਿਆ। ਅੱਜ ਰੰਗ ਵੀ ਲਿਆਉਣਾ ਤੀ, ਕੰਮ ਬਾਹਲੇ ਕਰਨ ਵਾਲੇ ਸੀ ਯਾਰ, ਪਰ ਚੱਲ ਕੋਈ ਨਾ। ਲਓ ਬਾਈ, ਇੱਧਰ ਵੀ ਰੱਖਤੇ ਦਾਣੇ ਤੇ ਉੱਧਰ ਪਾ ਤੇ ਉਹਨਾਂ ਨੂੰ ਦਾਣੇ, ਉਹ ਆਪਦੇ ਖਾ ਰਹੇ ਨੇ। ਪਾਣੀ ਪੂਣੀ ਆਪਦਾ ਪੀ ਲੈਣਗੇ ਹੁਣ ਆਪਦਾ ਟਾਈਮ ਨਾਲ। ਇੱਧਰ ਪਾਣੀ ਬਾਹਰੇ ਚੱਕ ਕੇ ਧਰ ਦਾਂਗੇ ਬਈ ਉਹਨਾਂ ਦਾ। ਹੁਣ ਕੋਈ ਬਾਹਲੀ ਕਣਕ ਨਹੀਂ ਦੇਣੀ ਬਈ, ਖਾ ਲੈਣਗੇ ਇੰਨੀ ਕੁ ਤਾਂ। ਟੂਟੀ ਆਉਂਦੀ ਨਹੀਂ ਹੈਗੀ। ਟਾਈਮ ਨਾਲ ਹੀ ਕਰਦੀ ਐ ਐਂਡ ਬਲੌਗ ਦਾ ਆਪਣੇ ਦਾ। ਦਿਨ ਖੜਾ ਅੱਜ ਦਾ ਪੂਰਾ ਜ਼ਿਆਦੇ, ਤਾਂ ਕਰਕੇ। ਇਹ ਲਓ ਭਾਈ, ਖਾਣੇ ਨੇ ਖਾਓ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਕਬੂਤਰ ਹੀ ਆ ਗਿਆ। ਆ ਵੀ ਖਾਈ ਜਾਂਦੇ ਨੇ, ਚੁਗ ਦੇਣਗੇ ਸਾਰੇ ਦਾਣੇ, ਚੱਕਰ ਨਹੀਂ ਕੋਈ। ਪਾਣੀ ਪੂਣੀ ਪੀ ਲੈਣ ਦੇ ਇਹਨਾਂ ਨੂੰ। ਸਾਰਾ ਸੈਟਅਪ ਆਪਣਾ ਸਾਫ ਆ, ਕੱਲ੍ਹ ਝਾੜੂ ਮਾਰਿਆ ਬਈ ਸਾਰੇ ਤੇ। ਤੇ ਬਸ ਠੀਕ ਆ ਬਾਈ, ਆਹੀ ਆਪਣੀ ਵੀਡੀਓ ਦੀ। ਆਪਾਂ ਉਡਾ ਕੇ ਅੱਜ ਕਬੂਤਰ ਬਿਠਾ ਲਏ। ਚੀਨਾ ਜਿਹਾ ਝਾੜੇ ਪੈ ਰਿਹਾ, ਕੰਨੀਆਂ ਕੁੰਨੀਆਂ ਖਾਏ ਝਾੜ ਰਿਹਾ, ਤਾਂ ਕਰਕੇ ਨਾ ਆਪਾਂ ਹੁਣ ਉਡਾਇਆ ਨਹੀਂ ਕਰਦੇ। ਹਾਜ਼ਰੀ ਹਾਜ਼ਰੀ ਚੱਲ ਬਿਠਾ ਦਿਆ ਕਰਾਂਗੇ, 10 ਮਿੰਟ ਬਹਿ ਜਾ ਕਰੂ, ਲੱਗ ਜੂਗਾ, ਕੋਈ ਨਾ ਛੱਡਿਆ ਵੀ ਕਰਾਂਗੇ। ਤੇ ਬਸ ਠੀਕ ਆ ਬਾਈ, ਆਹੀ ਬਲੌਗ ਸੀ ਆਪਣਾ। ਤੇ ਉਹ ਵੀ ਆਪਣੇ ਆ ਗਏ ਖਾਣ ਦਾਣੇ, ਕੋਈ ਨਾ ਖਾ ਲੈਣ ਦੇ। ਠੀਕ ਆ ਬਾਈ, ਜੇ ਵੀਡੀਓ ਵਧੀਆ ਲੱਗੀ ਹੈ ਲਾਈਕ ਕਰੋ, ਇੱਕ ਸੋਹਣਾ ਜਿਹਾ ਕਮੈਂਟ ਕਰੋ ਬਾਈ, ਤੇ ਬਾਕੀ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਤੇ ਹੋਰ ਅਪਡੇਟ ਦੇ ਵਿੱਚ।